ਦੋਸਤੋ, ਸਤਿ ਸ਼੍ਰੀ ਅਕਾਲ ਸਭ ਨੂੰ ਜੀ। Welcome ਆ ਜੀ ਤੁਹਾਡਾ ਸਾਡੇ ਚੈਨਲ ਐਗਜ਼ਾਮ ਜ਼ੋਨ ਤੇ। ਦੇਖੋ ਜੀ, ਕੱਲ ਆਪਾਂ ਨੇ ਵੀਡੀਓ ਕੀਤੀ ਸੀ ਜਿਸ ਦੇ ਵਿੱਚ 1 ਤੋਂ ਲੈ ਕੇ 10 ਤੱਕ ਆਪਾਂ ਨੇ ਪੋਲੀਟੀਕਲ ਦੇ ਆਪਣਾ ਇੰਡੀਅਨ ਪੋਲਿਟੀ ਦੇ ਕੁਐਸਚਨ ਕੀਤੇ ਸੀ। ਦੇਖੋ ਜੀ, ਅੱਜ ਆਪਾਂ ਅੱਗੇ ਚੱਲਦੇ ਹਾਂ, ਆਪਣਾ 11ਵਾਂ ਕੁਐਸਚਨ ਆ। ਦੇਖੋ ਜੀ, ਇਹ ਕਹਿੰਦਾ ਜੀ, ਆਜ਼ਾਦ ਭਾਰਤ ਵਿੱਚ ਕੌਣ ਕਿਸੇ ਰਾਜ ਦੀ ਪਹਿਲੀ ਮਹਿਲਾ ਰਾਜਪਾਲ ਸੀ? ਮਤਲਬ ਇਹ ਪੁੱਛਦਾ 1947 ਤੋਂ ਬਾਅਦ ਕਿਸੇ ਰਾਜ ਦੀ, ਕਿਸੇ ਸਟੇਟ ਦੀ ਪਹਿਲੀ ਰਾਜਪਾਲ, ਗਵਰਨਰ ਕੌਣ ਸੀ? ਉਹ ਹੈਗੀ ਸੀ ਆਪਣੀ ਜੀ ਸ਼੍ਰੀਮਤੀ ਸਰੋਜਨੀ ਨਾਇਡੂ। ਠੀਕ ਆ ਜੀ, ਸੀ ਆਨਸਰ ਆ ਜੀ ਇਹਦਾ, ਸੀ ਆਨਸਰ ਕਰ ਲਿਓ। ਠੀਕ ਆ ਜੀ, ਅੱਗੇ ਚੱਲਦੇ ਹਾਂ ਜੀ ਆਪਾਂ। ਅੱਗੇ ਦੇਖੋ ਜੀ, ਰਾਸ਼ਟਰਪਤੀ ਅਹੁਦੇ ਲਈ ਚੋਣ ਲੜਨ ਲਈ, ਮਤਲਬ ਵੋਟਾਂ ਵਿੱਚ ਜੇ ਕਿਸੇ ਨੇ ਖੜ੍ਹਨਾ ਹੋਵੇ ਰਾਸ਼ਟਰਪਤੀ ਲਈ, ਠੀਕ ਆ ਨਾ, ਆਪਾਂ ਐਵੇਂ ਨਹੀਂ ਖੜ੍ਹ ਸਕਦੇ ਹੈਗੇ, ਕੋਈ ਕਾਬਲੀਅਤ ਹੋਣੀ ਚਾਹੀਦੀ ਆ, ਠੀਕ ਆ ਜੀ, ਤਾਂ ਹੁੰਦੀ ਆ ਇਹ। ਉਹਦੀ ਉਮਰ ਪੁੱਛੀ ਇਹਨਾਂ ਨੇ, ਉਹਦੀ ਉਮਰ ਹੁੰਦੀ ਆ ਜੀ 35 ਸਾਲ। ਠੀਕ ਆ ਦੋਸਤੋ, ਆਪਣਾ ਲਾ ਲਿਓ ਆਨਸਰ, ਇਹਦਾ ਆਨਸਰ ਹੈਗਾ ਜੀ ਸੀ, 35 ਸਾਲ। ਠੀਕ ਆ ਦੋਸਤੋ, ਆਪਣਾ ਅੱਗੇ ਹੈਗਾ ਜੀ 13ਵਾਂ ਕੁਐਸਚਨ। 13ਵਾਂ ਕੁਐਸਚਨ ਕਹਿੰਦਾ ਭਾਰਤ ਦੇ ਰਾਸ਼ਟਰਪਤੀ ਨੂੰ ਹਟਾਉਣ ਲਈ ਉਸ ਦੇ ਖਿਲਾਫ ਮਹਾਂਦੋਸ਼, ਮਤਲਬ ਲਾ ਲਓ ਜੇ ਰਾਸ਼ਟਰਪਤੀ ਨੂੰ ਹਟਾਉਣਾ ਗਾ ਤਾਂ ਉਹਦੇ ਖਿਲਾਫ ਮਹਾਂਦੋਸ਼ ਲਾ ਕੇ ਤਾਂ ਉਹਨੂੰ ਕਿਹੜਾ ਬੰਦਾ ਤਰਜੀਹ ਦਊਗਾ, ਮਤਲਬ ਉਹਨੂੰ ਕਿਹੜਾ ਬੰਦਾ ਹਟਾ ਸਕਦਾ ਗਾ। ਦੇਖੋ, ਆਪਾਂ ਨੂੰ ਆਪਸ਼ਨ ਦਿੱਤੀ ਆ ਵੀ ਕੀ ਲੋਕ ਸਭਾ ਦਾ ਸਪੀਕਰ, ਕੀ ਰਾਜ ਸਭਾ ਦਾ ਚੇਅਰਮੈਨ ਜਾਂ ਲੋਕ ਸਭਾ। ਨਹੀਂ, ਆਪਾਂ ਲਾਵਾਂਗੇ ਜੀ ਸੰਸਦ ਦੇ ਦੋਵੇਂ ਸਦਨ, ਵੀ ਪਾਰਲੀਮੈਂਟ ਦੇ ਦੋਵੇਂ ਸਦਨ, ਰਾਜ ਸਭਾ ਤੇ ਲੋਕ ਸਭਾ, ਇਹ ਦੋਹੇ, ਠੀਕ ਹੈ ਜੀ, ਬਿੱਲ ਪਾਸ ਕਰਨਗੇ ਜਾਂ ਆਪਾਂ ਕਹਿ ਸਕਦੇ ਹਾਂ ਕੁਛ ਵੀ, ਇਹ ਮਿਲ ਕੇ ਰਾਸ਼ਟਰਪਤੀ ਨੂੰ ਹਟਾ ਸਕਦੇ ਨੇ। ਠੀਕ ਹੈ ਜੀ, ਵੀ ਆਪਦਾ ਰਾਸ਼ਟਰਪਤੀ ਲਾ ਸਕਦੇ ਨੇ ਨਵਾਂ, ਜੇ ਰਾਸ਼ਟਰਪਤੀ ਗਲਤ ਹੋਵੇ। ਠੀਕ ਹੈ ਜੀ ਦੋਸਤੋ, ਅੱਗੇ ਚੱਲੋ। ਕਿਸੇ ਕੇਂਦਰੀ ਸ਼ਾਸਤ ਪ੍ਰਦੇਸ਼, ਕਿਸੇ ਕੇਂਦਰੀ ਸ਼ਾਸਤ ਪ੍ਰਦੇਸ਼ ਮਤਲਬ ਯੂਨੀਅਨ ਟੈਰੀਟਰੀ, ਠੀਕ ਹੈ ਜੀ, ਦੇ ਮੁੱਖ ਮੰਤਰੀ ਦੀ ਨਿਯੁਕਤੀ, ਮਤਲਬ ਜਿਵੇਂ ਯੂਨੀਅਨ ਟੈਰੀਟਰੀਆਂ ਹੁੰਦੀਆਂ ਨੇ ਨਾ, ਠੀਕ ਹੈ ਜੀ, ਜਿਵੇਂ ਦਮਨ ਐਂਡ ਦਿਓ ਹੋ ਗਿਆ, ਦਾਦਰਾ ਨਗਰ ਹਵੇਲੀ ਹੋ ਗਿਆ, ਇੱਥੇ ਮੰਨ ਲਓ ਮੁੱਖ ਮੰਤਰੀ ਸੀਐਮ ਆ, ਉਹਨੂੰ ਕਹਿੰਦੇ ਨੇ, ਪੁੱਛਦੇ ਨੇ ਵੀ ਉਹਦੀ ਉਹਨੂੰ ਸਥਾਪਨ, ਮਤਲਬ ਉਹਨੂੰ ਸਥਾਪਿਤ ਕਰਨਾ, ਉਹਨੂੰ ਕੁਰਸੀ 'ਤੇ ਬਿਠਾਉਣਾ ਕਿਸ ਦੁਆਰਾ ਨਿਯੁਕਤ ਕੀਤਾ ਜਾਂਦਾ ਹੈਗਾ? ਉਹ ਕੀਤਾ ਜਾਂਦਾ ਜੀ ਲੈਫਟੀਨੈਂਟ ਗਵਰਨਰ ਦੁਆਰਾ। ਜਿਵੇਂ ਦੋਸਤੋ ਮੰਨ ਲਓ ਆਪਣੇ ਗਵਰਨਰ ਹੁੰਦਾ, ਪਰ ਉੱਥੇ ਯੂਨੀਅਨ ਟੈਰੀਟਰੀ ਦੇ ਵਿੱਚ ਲੈਫਟੀਨੈਂਟ ਗਵਰਨਰ ਹੁੰਦਾ। ਠੀਕ ਹੈ ਜੀ, ਆਪਾਂ ਲਾਵਾਂਗੇ ਲੈਫਟੀਨੈਂਟ ਗਵਰਨਰ। ਠੀਕ ਹੈ ਦੋਸਤੋ, ਅੱਗੇ ਚਲੋ ਜੀ, ਅੱਗੇ ਆਪਣਾ ਹੈਗਾ ਜੀ ਕੁਐਸਚਨ 15ਵਾਂ, ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ? ਠੀਕ ਹੈ ਜੀ, ਇਹਨਾਂ ਨੇ ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਪੁੱਛਿਆ, ਉਹ ਹੈਗਾ ਸੀ ਜੀ ਜਵਾਹਰ ਲਾਲ ਨਹਿਰੂ। ਠੀਕ ਹੈ ਦੋਸਤੋ, ਤੁਸੀਂ ਇਹਨਾਂ ਸੋਚੋ ਵੀ ਇੰਨਾ ਸੌਖਾ ਕੁਐਸਚਨ, ਕਈ ਵਾਰ ਆਪਣਾ ਕਈ ਬੱਚੇ ਸੌਖਾ ਕੁਐਸਚਨ ਵੀ ਨਹੀਂ ਕਰ ਸਕਦੇ ਹੈਗੇ, ਤਾਂ ਕਰਕੇ ਆਪਾਂ ਵਿੱਚ ਸੌਖੇ ਕੁਐਸਚਨ ਵੀ ਪਾਤੇ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਜੀ ਆਪਾਂ। ਕਿਸੇ ਸਥਿਤੀ ਵਿੱਚ ਜਦੋਂ ਕਿਸੇ ਰਾਸ਼ਟਰਪਤੀ ਦੀ ਦਫ਼ਤਰ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਪ ਰਾਸ਼ਟਰਪਤੀ ਕਿੰਨੇ ਸਮੇਂ ਲਈ ਰਾਸ਼ਟਰਪਤੀ ਦੇ ਅਹੁਦੇ ਵਜੋਂ ਕੰਮ ਕਰਦਾ? ਮੰਨ ਲਓ ਰਾਸ਼ਟਰਪਤੀ ਦੀ ਕਿਸੇ ਵੀ ਕਾਰਨ ਮੌਤ ਹੋ ਗਈ, ਤਾਂ ਜਿਹੜਾ ਉਪ ਰਾਸ਼ਟਰਪਤੀ ਆ ਉਹਨੂੰ ਕਹਿਣਗੇ ਜੀ ਤੁਸੀਂ ਕੁਛ ਸਮੇਂ ਲਈ ਰਾਸ਼ਟਰਪਤੀ ਦਾ ਅਹੁਦਾ ਸੰਭਾਲੋ। ਠੀਕ ਆ ਜੀ, ਉਹਨੂੰ ਤਨਖਾਹ ਵੀ ਰਾਸ਼ਟਰਪਤੀ ਦੇ ਹਿਸਾਬ ਨਾਲ ਹੀ ਮਿਲੂਗੀ, ਓਨੀ ਤਨਖਾਹ ਮਿਲੂਗੀ। ਉਹ ਪੁੱਛ ਰਹੇ ਨੇ ਵੀ ਦੱਸੋ ਜੀ ਕਿੰਨੇ ਸਮੇਂ ਲਈ ਉਹ ਬੈਠ ਸਕਦਾ, ਵੀ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਨਵਾਂ ਰਾਸ਼ਟਰਪਤੀ ਲਾ ਦੇਣਗੇ ਉਹ। ਠੀਕ ਆ ਜੀ, ਉਹਦਾ ਹੈਗਾ ਜੀ ਸੀ, ਮਤਲਬ ਇਹਦਾ 6 ਮਹੀਨੇ ਲਈ, ਠੀਕ ਆ ਦੋਸਤੋ, 6 ਮਹੀਨੇ ਲਈ ਸੰਭਾਲੂਗਾ ਅਹੁਦਾ, ਠੀਕ ਆ ਜੀ। ਅੱਗੇ ਦੇਖੋ ਦੋਸਤੋ, ਅੱਗੇ ਹੈਗਾ ਜੀ ਆਪਣਾ 17ਵਾਂ। 17ਵਾਂ ਕੁਐਸਚਨ ਕੀ ਕਹਿੰਦਾ ਜੀ? ਕੇਂਦਰੀ ਮੰਤਰੀ ਪਰਿਸ਼ਦ ਵਿੱਚ ਸ਼ਾਮਲ ਹੈ। ਕੇਂਦਰੀ ਮੰਤਰੀ ਪਰਿਸ਼ਦ ਵਿੱਚ ਦੇ ਪੁੱਛਦੇ ਨੇ, ਕਹਿੰਦੇ ਕੌਣ ਕੌਣ ਹੁੰਦੇ ਨੇ ਕੇਂਦਰੀ ਮੰਤਰੀ ਪਰਿਸ਼ਦ ਵਿੱਚ? ਇਹਦੇ ਵਿੱਚ ਕੈਬਨਿਟ ਮੰਤਰੀ ਹੁੰਦਾ ਜੀ, ਰਾਜ ਮੰਤਰੀ ਹੁੰਦਾ ਤੇ ਉਪ ਮੰਤਰੀ ਹੁੰਦਾ। ਇਹਦੇ ਵਿੱਚ ਇਹਦਾ ਹੈਗਾ ਜੀ ਏ ਆਨਸਰ, ਏ ਆਨਸਰ। ਕੈਬਨਿਟ ਮੰਤਰੀ ਹੋਊਗਾ, ਰਾਜ ਮੰਤਰੀ ਹੋਊਗਾ ਤੇ ਉਪ ਮੰਤਰੀ ਹੋਊਗਾ ਕੇਂਦਰੀ ਮੰਤਰੀ ਪਰਿਸ਼ਦ ਵਿੱਚ। ਇਹ ਆਪਾਂ ਨੂੰ ਬਹੁਤ ਹੀ ਇੰਪੋਰਟੈਂਟ ਕੁਐਸਚਨ ਆ, ਠੀਕ ਆ ਦੋਸਤੋ। ਅੱਗੇ ਚੱਲੋ ਜੀ, ਅੱਗੇ ਕੁਐਸਚਨ ਹੈਗਾ ਆਪਣਾ 18ਵਾਂ। ਇਹ ਕਹਿੰਦਾ ਜੀ, ਭਾਰਤ ਦੇ ਰਾਸ਼ਟਰਪਤੀ ਦੇ ਅਹੁਦੇ 'ਤੇ ਆਉਣ ਤੋਂ ਪਹਿਲਾਂ ਉਸ ਨੂੰ ਅਹੁਦੇ ਦੀ ਸਹੁੰ ਕੌਣ ਚੁਕਵਾਉਂਦਾ? ਦੇਖੋ, ਭਾਰਤ ਦਾ ਰਾਸ਼ਟਰਪਤੀ ਆ, ਹੁਣ ਉਹਨੂੰ ਸਹੁੰ ਚੁਕਵਾਉਣੀ ਆ, ਠੀਕ ਆ ਨਾ, ਜਦੋਂ ਉਹਨੂੰ ਆਪਾਂ ਨੇ ਕੁਰਸੀ 'ਤੇ ਬਿਠਾਉਣਾ ਹੈ ਨਾ। ਪੁੱਛ ਰਹੇ ਨੇ, ਕਹਿੰਦੇ ਸਪੀਕਰ ਹੁੰਦਾ ਜੀ? ਨਹੀਂ ਜੀ, ਠੀਕ ਆ ਨੀ। ਉੱਪਰ ਪ੍ਰਧਾਨ ਨਹੀਂ ਜੀ, ਪ੍ਰਧਾਨ ਮੰਤਰੀ ਨਹੀਂ ਜੀ, ਚੀਫ ਜਸਟਿਸ ਆਫ ਇੰਡੀਆ। ਇਹ ਚੀਫ ਜਸਟਿਸ ਆਫ ਇੰਡੀਆ ਨੂੰ ਸਹੁੰ ਚੁਕਵਾਊਗਾ, ਠੀਕ ਆ ਜੀ, ਓਥ, ਜਿਹਨੂੰ ਆਪਾਂ ਓਥ ਕਹਿੰਦੇ ਆ, ਠੀਕ ਆ ਜੀ। ਚੀਫ ਜਸਟਿਸ ਆਫ ਇੰਡੀਆ, ਠੀਕ ਆ, ਜਿਹੜਾ ਆਪਣਾ ਸਭ ਤੋਂ ਵੱਡਾ ਮੁੱਖ ਜੱਜ ਆ, CJI, ਜਿਹਨੂੰ ਆਪਾਂ CJI ਕਹਿੰਦੇ ਹਾਂ, ਠੀਕ ਆ ਦੋਸਤੋ। 19ਵਾਂ ਨੰਬਰ ਦੇਖੋ ਜੀ, 19ਵਾਂ ਨੰਬਰ ਕਹਿੰਦਾ, ਹੇਠਾਂ ਦਿੱਤੇ ਵਿੱਚੋਂ ਕੌਣ ਭਾਰਤੀ ਸੰਘ, ਮਤਲਬ ਇੰਡੀਅਨ ਯੂਨੀਅਨ ਦੇ ਕੈਬਨਿਟ ਮੰਤਰੀ ਦਾ ਦਰਜਾ ਪ੍ਰਾਪਤ ਕਰਦਾ? ਕਹਿੰਦਾ ਹੇਠਾਂ ਦੇ ਵਿੱਚੋਂ ਦੱਸੋ ਕੌਣ ਭਾਰਤੀ ਸੰਘ ਦੇ ਕੈਬਨਿਟ ਮੰਤਰੀ ਦਾ ਦਰਜਾ ਪ੍ਰਾਪਤ ਕੌਣ ਕਰਦਾ, ਠੀਕ ਆ ਜੀ। ਦੇਖੋ ਜੀ, ਇੱਥੇ ਹੈਗਾ ਜੀ ਆਪਣਾ ਯੋਜਨਾ ਕਮਿਸ਼ਨ ਦਾ ਉਪ ਚੇਅਰਮੈਨ, ਠੀਕ ਆ। ਜਿਹੜਾ ਬੰਦਾ ਯੋਜਨਾ ਬਣਾਉਂਦਾ ਆਪਣੀਆਂ ਹੁੰਦੀਆਂ ਨਾ, ਯੋਜਨਾ ਕਮਿਸ਼ਨ ਦਾ ਉਪ ਚੇਅਰਮੈਨ, ਉਹ ਹੁੰਦਾ ਜੀ ਇੰਡੀਅਨ ਯੂਨੀਅਨ ਦਾ ਕੈਬਨਿਟ ਮੰਤਰੀ, ਠੀਕ ਆ ਦੋਸਤੋ। ਅੱਗੇ ਦੇਖੋ ਜੀ, ਆਪਣਾ 20ਵਾਂ ਕੁਐਸਚਨ ਹੈਗਾ ਜੀ, ਕਹਿੰਦਾ ਉਹ ਵਿਅਕਤੀ ਜੋ ਕਿਸੇ ਸੰਸਦ ਦਾ ਮੈਂਬਰ ਨਹੀਂ ਹੈਗਾ, ਮੰਨ ਲਓ ਹੁਣ ਕੋਈ ਵੀ ਸੰਸਦ ਦਾ ਮੈਂਬਰ ਨਹੀਂ ਹੈਗਾ ਬੰਦਾ, ਉਸ ਦੀ ਵੱਧ ਤੋਂ ਵੱਧ ਮਿਆਦ ਲਈ ਰਾਸ਼ਟਰਪਤੀ ਦੁਆਰਾ ਮੰਤਰੀ ਵਜੋਂ ਕਿੰਨੇ ਸਮੇਂ ਲਈ ਨਿਯੁਕਤ ਕੀਤਾ ਜਾਂਦਾ? ਠੀਕ ਹੈ ਦੋਸਤੋ, 20ਵਾਂ ਕੁਐਸਚਨ ਆਪਣਾ, 20ਵਾਂ ਕੁਐਸਚਨ ਆ, ਉਹਦਾ ਹੈਗਾ ਜੀ 6 ਮਹੀਨੇ। ਮਤਲਬ ਮੰਨ ਲਓ ਹੁਣ ਰਾਸ਼ਟਰਪਤੀ ਕਹੂਗਾ ਵੀ ਆ ਜਾ ਵੀ ਤੈਨੂੰ ਮੈਂ ਕਿਸੇ ਵੀ ਮਤਲਬ ਕਿ ਸੰਸਦ ਦੇ ਮੈਂਬਰ ਬਣਾਉਣ ਦਾ, ਮਤਲਬ ਕਿਸੇ ਵੀ ਸੰਸਦ ਦਾ ਪਹਿਲਾਂ ਮੈਂਬਰ ਨਹੀਂ ਹੈਗਾ ਬੰਦਾ, ਉਹਨੇ ਅਪੁਆਇੰਟ ਕਰਤਾ, ਨੋਮੀਨੇਟ ਕਰਤਾ, ਪਰ ਉਹਨੂੰ 6 ਮਹੀਨੇ ਦੇ ਅੰਦਰ ਅੰਦਰ ਕਿਸੇ ਵੀ ਸੰਸਦ ਦਾ ਮੈਂਬਰ ਬਣਨਾ ਪਊਗਾ। ਮੰਨ ਲਓ, ਠੀਕ ਆ, ਜਿਵੇਂ ਉਹਨੂੰ 6 ਮਹੀਨੇ ਲਈ ਕਹਤਾ ਵੀ ਤੂੰ 6 ਮਹੀਨੇ ਲਈ ਅਪੁਆਇੰਟ ਆ, ਪਰ 6 ਮਹੀਨੇ ਲਈ ਉਹਨੂੰ ਕਿਸੇ ਵੀ ਰਾਜ ਸਭਾ ਜਾਂ ਲੋਕ ਸਭਾ ਕਿਸੇ ਵੀ ਇੱਕ ਦਾ ਮੈਂਬਰ ਬਣਨਾ ਪਊਗਾ, ਠੀਕ ਆ ਦੋਸਤੋ। ਅੱਗੇ ਆਪਣਾ ਹੈਗਾ ਜੀ 21ਵਾਂ ਕੁਐਸਚਨ। ਦੇਖੋ ਜੀ, 21ਵਾਂ ਕੁਐਸਚਨ ਕਹਿੰਦਾ ਜੀ, ਪ੍ਰਧਾਨ ਮੰਤਰੀ ਦੀ ਨਿਯੁਕਤੀ ਵਿੱਚ ਰਾਸ਼ਟਰਪਤੀ ਕਦੋਂ ਆਪਣੀ ਤਾਕਤ, ਮਤਲਬ ਆਪਣਾ ਵਿਵੇਕ, ਆਪਣੀ ਖੁਸ਼ੀ ਦੀ ਵਰਤੋਂ ਕਰ ਸਕਦਾ? ਪ੍ਰਧਾਨ ਮੰਤਰੀ ਦੀ ਨਿਯੁਕਤੀ ਵਿੱਚ, ਜਦੋਂ ਪ੍ਰਧਾਨ ਮੰਤਰੀ ਨੂੰ ਕੁਰਸੀ 'ਤੇ ਬਿਠਾਉਣਾ, ਰਾਸ਼ਟਰਪਤੀ ਕਦੋਂ ਆਪਣੀ ਤਾਕਤ ਦੀ ਵਰਤੋਂ ਕਰਦਾ? ਠੀਕ ਆ ਨਾ ਜੀ। ਇਹਦਾ ਹੈਗਾ ਜੀ ਆਪਣਾ ਜਦੋਂ ਤੱਕ ਲੋਕ ਸਭਾ ਵਿੱਚ ਕਿਸੇ ਸਿਆਸੀ ਆਗੂ ਨੂੰ ਸਪਸ਼ਟ ਬਹੁਮਤ ਨਹੀਂ ਮਿਲਦਾ। ਜਦੋਂ ਤੱਕ ਸਾਰੇ, ਜੋ ਲੋਕ ਸਭਾ ਦੀਆਂ ਵੋਟਾਂ ਹੋਣਗੀਆਂ, 542, 542 ਹੁੰਦੇ ਨੇ ਜੀ, 542 ਵੀ ਹੁੰਦੇ ਨੇ, ਠੀਕ ਹੈ ਨਾ ਜੀ, 545 ਵੀ ਹੁੰਦੇ ਨੇ, 543, 543 ਤੇ ਦੋ ਨੋਮੀਨੇਟ ਕੀਤੇ, 545, ਠੀਕ ਆ ਜੀ। ਜਦੋਂ ਤੱਕ ਇਹ ਸਾਰੇ ਬੰਦੇ ਕਿਸੇ ਇੱਕ ਬੰਦੇ ਨੂੰ ਚੁਣ ਕੇ ਬਹੁਮਤ ਨਹੀਂ ਦੇਣਗੇ, ਉਦੋਂ ਤੱਕ ਰਾਸ਼ਟਰਪਤੀ ਆਪਣੀ ਤਾਕਤ ਦੀ ਵਰਤੋਂ ਨਹੀਂ ਕਰਦਾ। ਜਦੋਂ ਸਾਰੇ ਬੰਦੇ ਕਹਿਣਗੇ ਮਿਲ ਕੇ ਵੀ ਹਾਂ ਜੀ ਸਾਡਾ ਬੰਦਾ, ਹੁਣ ਜੇ ਮੋਦੀ ਆ, ਅਗਲੀ ਸਾਲ ਆਪਣੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਠੀਕ ਹੈ ਨਾ, ਜੇ ਮੰਨ ਲਓ ਵੋਟਾਂ ਵਿੱਚ ਆ ਜਾਂਦੇ ਨੇ, ਠੀਕ ਹੈ, ਮਤਲਬ ਤਾਂ ਉਹ ਜਿਹੜੇ ਉਹ ਲੋਕ ਸਭਾ ਦੇ ਮੈਂਬਰ ਨੇ, ਤਾਂ ਉਹ ਕਹਿ ਸਕਦੇ ਨੇ ਵੀ ਨਹੀਂ ਨਹੀਂ ਜੀ, ਸਾਨੂੰ ਇਹ ਬੰਦਾ ਨਹੀਂ ਚਾਹੀਦਾ, ਹੁਣ ਕੋਈ ਹੋਰ ਆ ਜਾਓ, ਜਾਂ ਅਮਿਤ ਸ਼ਾਹ ਨੂੰ ਕਹਿਣਗੇ ਵੀ ਅਸੀਂ ਇਹਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਜੀ, ਠੀਕ ਆ, ਤਾਂ ਰਾਸ਼ਟਰਪਤੀ ਉਹਨੂੰ ਨੋਮੀਨੇਟ ਕਰ ਦੂਗਾ ਵੀ ਹਾਂਜੀ ਹਾਂ, ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਇਹ ਆ। ਠੀਕ ਆ ਦੋਸਤੋ, ਅੱਗੇ ਚਲੋ। ਦੇਖੋ ਜੀ, ਆਪਣਾ 22ਵਾਂ ਕੁਐਸਚਨ ਆ ਜੀ। 22ਵਾਂ ਕੁਐਸਚਨ ਕਹਿੰਦਾ, ਜੇਕਰ ਕਿਸੇ ਦੇਸ਼ ਦੇ ਵਿੱਚ ਰਾਜਸ਼ਾਹੀ ਦਾ ਦਫ਼ਤਰ ਹੁੰਦਾ, ਮਤਲਬ ਕਿਸੇ ਦੇਸ਼ ਦੇ ਵਿੱਚ ਮੰਨ ਲਓ ਰਾਜਸ਼ਾਹੀ ਦਾ ਦਫ਼ਤਰ ਹੁੰਦਾ ਅਤੇ ਨਾਲ ਹੀ ਇੱਕ ਸੰਸਦੀ ਰੂਪ ਵੀ ਹੁੰਦਾ, ਮੰਨ ਲਓ ਇੱਕ ਰਾਜਾ ਵੀ ਆ, ਇੱਕ ਸੰਸਦੀ ਰੂਪ ਆ, ਸਰਕਾਰ ਇਸ ਨੂੰ ਕੀ ਕਹੂਗੀ? ਇਸ ਬਾਦਸ਼ਾਹ ਨੂੰ ਕੀ ਕਹੂਗੀ ਸਰਕਾਰ? ਇਹਦਾ ਹੈਗਾ ਜੀ ਆਪਣਾ ਇਹ ਆਨਸਰ ਆ ਜੀ, ਰਾਜ ਦਾ ਮੁਖੀ। ਆਪਾਂ ਉਹਨੂੰ ਰਾਜ ਦਾ ਮੁਖੀ ਹੀ ਕਹਾਂਗੇ ਨਾ ਜੀ, ਰਾਜ ਦਾ ਮੁਖੀ, ਠੀਕ ਹੈ ਨਾ, ਉਹ ਰਾਜ ਦਾ ਮੁਖੀ ਹੀ ਹੋਊਗਾ। ਠੀਕ ਹੈ ਦੋਸਤੋ, ਅੱਗੇ ਚੱਲੋ ਜੀ। ਆਪਣਾ ਰਾਜ ਸਭਾ ਨੂੰ, ਇੱਕ ਮਿੰਟ ਦੋਸਤੋ, ਰਾਜ ਸਭਾ ਨੂੰ, ਇੱਕ ਮਿੰਟ ਜੀ। ਹਾਂ, ਰਾਜ ਸਭਾ ਨੂੰ ਵਿਧਾਨ ਪਰਿਸ਼ਦ ਤੋਂ ਵੱਖ ਕਰਨ ਲਈ, ਰਾਜ ਸਭਾ ਨੂੰ ਵਿਧਾਨ ਪਰਿਸ਼ਦ ਤੋਂ ਵੱਖ ਕਰਨ ਲਈ ਇੱਕ ਵਿਸ਼ੇਸ਼ਤਾ ਹੁੰਦੀ ਆ। ਦੱਸੋ, ਪੁੱਛ ਰਹੇ ਨੇ ਆਪਾਂ ਨੂੰ ਕਿਹੜੀ ਵਿਸ਼ੇਸ਼ਤਾ ਹੁੰਦੀ ਆ। ਦੋਸਤੋ, ਇਹ ਕੁਐਸਚਨ ਬਹੁਤ ਹੀ ਜ਼ਰੂਰੀ ਨੇ, ਇਹੀ ਕੁਐਸਚਨ ਆਪਾਂ ਨੂੰ ਉਲਝਾਉਣਗੇ ਪੇਪਰਾਂ ਦੇ ਵਿੱਚ। ਤੁਸੀਂ ਇਹੀ ਕੁਐਸਚਨ ਆਪਣੇ ਰੱਟ ਲੈਣੇ ਨੇ ਵੀ ਰਾਜ ਸਭਾ ਨੂੰ ਵਿਧਾਨ ਪਰਿਸ਼ਦ ਤੋਂ ਵੱਖ ਕਰਨ ਲਈ। ਹੁਣ ਵਿਧਾਨ ਪਰਿਸ਼ਦ ਐ ਨਾ ਲਾ ਲਿਓ ਵੀ ਪੰਜਾਬ ਦੇ ਵਿੱਚ ਵਿਧਾਨ ਪਰਿਸ਼ਦ ਆ, ਨਹੀਂ, ਆਪਣੇ ਵਿਧਾਨ ਸਭਾ ਗੀ। ਪਹਿਲਾਂ ਵਿਧਾਨ ਪਰਿਸ਼ਦ ਹੁੰਦੀ ਸੀ, ਜੋ ਕਿ ਇਹ ਖਤਮ ਕਰਤੀ। ਠੀਕ ਹੈ ਦੋਸਤੋ, 23ਵਾਂ ਦਾ ਆਨਸਰ ਲਾ ਲਿਓ ਆਪਣਾ। 23ਵੇਂ ਦਾ ਆਨਸਰ ਹੈਗਾ ਜੀ ਏ, ਮਹਾਂਦੋਸ਼ ਦੀ ਸ਼ਕਤੀ। ਮਹਾਂਦੋਸ਼ ਦੀ ਸ਼ਕਤੀ ਲਾ ਕੇ ਰਾਜ ਸਭਾ ਨੂੰ ਵਿਧਾਨ ਪਰਿਸ਼ਦ ਤੋਂ ਵੱਖ ਕਰਨ ਲਈ ਇੱਕ ਵਿਸ਼ੇਸ਼ਤਾ ਗੀ। ਠੀਕ ਆ, ਇਹਦਾ ਆਨਸਰ ਹੈਗਾ ਜੀ ਏ। ਠੀਕ ਹੈ ਦੋਸਤੋ, ਨੋਟ ਕਰ ਲਿਓ ਜੀ। ਸਾਰੇ ਰਾਜਾਂ ਦੇ ਮੁਖੀ, ਸਾਰੇ ਰਾਜਾਂ ਦੇ ਮੁੱਖ ਮੰਤਰੀ ਅਹੁਦੇ ਦੇ ਮੈਂਬਰ ਹੁੰਦੇ ਨੇ। ਸਾਰੇ ਰਾਜਾਂ ਦੇ ਮੁਖੀ, ਸਾਰੇ ਰਾਜਾਂ ਦੇ ਮੁੱਖ ਮੰਤਰੀ ਕਿਸ ਅਹੁਦੇ ਦੇ ਮੈਂਬਰ ਹੁੰਦੇ ਨੇ? ਦੱਸੋ ਜੀ। ਇਹ ਹੈਗਾ ਜੀ ਸੀ ਆਨਸਰ, ਅੰਤਰ ਰਾਜ ਪਰਿਸ਼ਦ, ਇੰਟਰ ਸਟੇਟ ਕਾਉਂਸਲ ਦੇ ਮੁੱਖ ਮੰਤਰੀ ਅਹੁਦੇ ਦੇ ਮੈਂਬਰ ਹੁੰਦੇ ਨੇ। ਠੀਕ ਹੈ ਜੀ, ਸਾਰੇ ਰਾਜ ਮਤਲਬ ਸਾਰੀਆਂ ਸਟੇਟਸ ਜਿਹੜੀਆਂ ਆਪਣੇ ਇੰਡੀਆ ਦੀਆਂ ਨੇ। ਦੇਖੋ ਜੀ, ਅੱਗੇ ਆਪਣਾ ਹੈਗਾ ਜੀ, ਨਿਮਨਲਿਖਤ ਵਿੱਚੋਂ ਕਿਸ ਕੋਲ ਭਾਰਤ ਦੇ ਜਨਤਕ ਪੈਸੇ ਦੇ ਖਰਚੇ ਨੂੰ ਮਨਜ਼ੂਰੀ ਦੇਣ ਦਾ ਅੰਤਿਮ ਅਧਿਕਾਰ ਹੈ? ਠੀਕ ਹੈ ਦੋਸਤੋ, ਆਪਾਂ ਨੂੰ ਪੁੱਛ ਰਹੇ ਨੇ, ਕਹਿੰਦਾ ਦੱਸੋ ਨੀਚੇ ਲਿਖਿਆਂ ਵਿੱਚੋਂ ਕਿਸ ਕੋਲ ਭਾਰਤ ਦੇ ਜਨਤਕ ਪੈਸੇ ਨੇ, ਜੋ ਆਪਣੇ ਟੈਕਸ ਕੱਟ ਕੇ ਇਕੱਠਾ ਪੈਸਾ ਹੁੰਦਾਗਾ, ਖਰਚੇ ਨੂੰ, ਜਨਤਕ ਪੈਸੇ ਦੇ ਖਰਚੇ ਨੂੰ ਮਨਜ਼ੂਰੀ ਦੇਣ ਦਾ ਅੰਤਿਮ ਅਧਿਕਾਰ, ਵੀ ਹਾਂ ਭਾਈ ਹੁਣ ਇਹਨੂੰ ਜਨਤਾ ਦੇ ਪੈਸੇ ਤੇ ਲਾ ਦਿਓ, ਠੀਕ ਹੈ ਨਾ, ਉਹਨੂੰ ਅਧਿਕਾਰ ਦੱਸੋ ਕਹਿੰਦੇ ਕਿਹਦੇ ਕੋਲ ਆ। ਠੀਕ ਆ ਜੀ, ਉਹਦਾ ਆਨਸਰ ਹੈਗਾ ਜੀ ਆਪਣੇ ਰਾਸ਼ਟਰਪਤੀ ਕੋਲੇ। ਠੀਕ ਹੈ ਦੋਸਤੋ, ਜੋ ਵੀ ਸਾਰੇ ਪੈਸਾ ਬਿੱਲ ਪਾਸ ਹੁੰਦੇ ਨੇ, ਬਿੱਲ ਪਾਸ ਕਈ ਇਹੋ ਜਿਹੇ ਬਿੱਲ ਹੁੰਦੇ ਨੇ ਜਿਹਨੂੰ ਰਾਸ਼ਟਰਪਤੀ ਹੀ ਉਹ ਕਰਦਾ ਗਾ, ਇਹਨੂੰ ਸਾਈਨ ਕਰਦਾ ਗਾ। ਜਿੰਨਾ ਤੱਕ ਰਾਸ਼ਟਰਪਤੀ ਸਾਈਨ ਨਹੀਂ ਕਰਦਾ, ਕੋਈ ਵੀ ਬਿੱਲ ਫਿਰ ਛੇਤੀ ਪਾਸ ਨਹੀਂ ਹੁੰਦਾ ਗਾ। ਠੀਕ ਹੈ ਦੋਸਤੋ, ਅੱਗੇ ਛੇਵਾਂ, 26ਵਾਂ ਕੁਐਸਚਨ ਹੈ ਆਪਣਾ। 26ਵਾਂ ਕੁਐਸਚਨ ਕਹਿੰਦਾ, ਗਵਰਨਰ ਵਜੋਂ ਨਿਯੁਕਤੀ ਲਈ ਹੇਠ ਲਿਖਿਆਂ ਵਿੱਚੋਂ ਕਿਹੜੀ ਯੋਗਤਾ ਜ਼ਰੂਰੀ ਨਹੀਂ ਹੈ? ਗਵਰਨਰ ਵਜੋਂ, ਕਹਿੰਦਾ ਗਵਰਨਰ ਵਜੋਂ ਨਹੀਂ, ਹੁਣ ਮੰਨ ਲਓ ਗਵਰਨਰ ਅਪੁਆਇੰਟ ਕਰਨਾ ਗਾ, ਕਹਿੰਦਾ ਦੱਸੋ ਹੇਠ ਲਿਖਿਆਂ ਵਿੱਚੋਂ ਕਿਹੜੀ ਯੋਗਤਾ ਜ਼ਰੂਰੀ ਨਹੀਂ ਹੈਗੀ, ਵੀ ਬਾਕੀ ਤਾਂ ਜ਼ਰੂਰੀ ਨੇ, ਵੀ ਇੱਕ ਦੱਸੋ ਜਿਹੜੀ ਜ਼ਰੂਰੀ ਨਹੀਂ ਹੈਗੀ ਇਹਨਾਂ ਚਾਰਾਂ ਦੇ ਵਿੱਚੋਂ। ਚਾਰਾਂ ਦੇ ਵਿੱਚੋਂ ਇੱਕ ਹੋਊਗੀ ਜਿਹੜੀ ਜ਼ਰੂਰੀ ਨਹੀਂ ਹੈਗੀ। ਕਹਿੰਦਾ ਉਸ ਨੂੰ ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੋਣਾ ਚਾਹੀਦਾ।
ਸੌਰੀ ਜੀ, ਦੇਖੋ, ਕਹਿੰਦਾ ਉਸ ਨੂੰ ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਨਹੀਂ, ਠੀਕ ਹੈ, ਇਹ ਨਹੀਂ ਹੈਗਾ। ਉਹ ਕਹਿੰਦਾ ਉਹ ਉਸ ਰਾਜ ਦਾ ਵਸਨੀਕ ਹੋਣਾ ਚਾਹੀਦਾ ਹੈ ਜਿਸ ਲਈ ਉਸ ਨੂੰ ਨਿਯੁਕਤ ਕੀਤਾ ਜਾ ਰਿਹਾ ਹੈ। ਠੀਕ ਹੈ ਨੀ? ਦੇਖੋ ਜੀ, ਉਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ, ਉਸਨੇ 35 ਸਾਲ ਦੀ ਉਮਰ ਪੂਰੀ ਕੀਤੀ ਹੋਣੀ ਚਾਹੀਦੀ ਹੈ। ਦੇਖੋ ਆਪਣਾ ਆਹ ਇਹ ਤਾਂ ਹਾਂ 35 ਸਾਲ ਹੋਣੀ ਚਾਹੀਦੀ ਆ। ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਉਸ ਨੂੰ ਸੰਸਦ ਦੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੋਣਾ ਚਾਹੀਦਾ। ਠੀਕ ਆ ਜੀ, ਉਹ ਸੰਸਦ ਦੇ ਨਾ ਰਾਜ ਸਭਾ ਦਾ ਹੁੰਦਾ ਗਾ, ਨਾ ਲੋਕ ਸਭਾ ਦਾ ਮੈਂਬਰ ਹੁੰਦਾ, ਕਿਸੇ ਵੀ ਸਭਾ ਦਾ ਮੈਂਬਰ ਨਹੀਂ ਹੁੰਦਾ, ਇਹ ਵੀ ਠੀਕ ਆ। ਪਰ ਉਹ ਉਸ ਸਟੇਟ ਦਾ ਵਸਨੀਕ ਹੋਣਾ ਚਾਹੀਦਾ ਹੈ ਜਿਸ ਲਈ ਉਸਨੂੰ ਨਿਯੁਕਤ ਕੀਤਾ। ਨਾ ਜੇ ਮੰਨ ਲਓ ਆਪਣੇ ਪੰਜਾਬ ਦਾ ਗਵਰਨਰ ਆ, ਉਹ ਪੰਜਾਬ ਦਾ ਨਹੀਂ ਹੋਊਗਾ। ਜੇ ਕੋਈ ਹਿਮਾਚਲ ਦਾ ਗਵਰਨਰ ਆ ਤਾਂ ਹਿਮਾਚਲ ਦਾ ਨਹੀਂ ਹੋਊਗਾ। ਜੇ ਕੋਈ ਮੰਨ ਲਓ ਯੂਪੀ ਦਾ ਜਾਂ ਕਿਤੇ ਦਾ ਵੀ ਗਵਰਨਰ ਆ, ਜਾਂ ਮੰਨ ਲਓ ਪੌਂਡੀਚਰੀ ਦਾ ਜਾਂ ਗੋਆ ਦਾ ਕਿਤੇ ਵੀ ਮੈਂਬਰ ਆ, ਗਵਰਨਰ ਆ, ਸੋਰੀ ਗਵਰਨਰ, ਤਾਂ ਉਹ ਉਸੀ ਸਟੇਟ ਦਾ ਨਹੀਂ ਹੋਊਗਾ। ਇਹ ਆਪਣਾ ਆਨਸਰ ਆ ਜੀ, ਆਪਣਾ ਆਨਸਰ ਬੀ ਆ। ਠੀਕ ਆ ਦੋਸਤੋ, ਆਪਣਾ ਆਨਸਰ ਬੀ ਲਾ ਲਿਓ ਵੀ ਉਹ ਕਿਸੇ ਹੋਰ ਸਟੇਟ ਦਾ ਹੁੰਦਾ ਗਾ। ਆਪਣਾ ਜੋ ਪੰਜਾਬ ਦਾ ਗਵਰਨਰ ਆ, ਉਹ ਕਿਸੇ ਹੋਰ ਸਟੇਟ ਦਾ, ਠੀਕ ਆ, ਜੋ ਕਿ ਬਨਵਾਰੀ ਲਾਲ ਪੁਰੋਹਿਤ ਜੀ ਨੇ। ਠੀਕ ਆ ਦੋਸਤੋ, ਅੱਜ ਦੀ ਵੀਡੀਓ ਲਈ ਧੰਨਵਾਦ। ਜਲਦੀ ਹੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਲਈ। ਕਮੈਂਟ ਕਰ ਦਿਓ, ਠੀਕ ਆ ਜੀ, ਆਪਾਂ ਨੂੰ ਤੁਸੀਂ ਵੀਡੀਓ 'ਤੇ ਲਾਈਕ ਸ਼ੇਅਰ ਕਰ ਦਿਓ ਅਤੇ ਆਪਾਂ ਜਲਦੀ ਹੀ ਇੱਕ ਟੈਲੀਗ੍ਰਾਮ ਚੈਨਲ ਬਣਾਵਾਂਗੇ ਜਿੱਥੇ ਤੁਹਾਨੂੰ ਮੈਂ PDF ਵੀ ਦੇ ਦਿਆ ਕਰੂੰਗਾ। ਦੋਸਤੋ, ਧੰਨਵਾਦ।